ਇੱਕ ਅੱਜ ਹੋਰ ਇੰਟਰਵਿਊ ਲੈ ਕੇ ਆਏ ਦੋਸਤੋ। ਸਭ ਤੋਂ ਪਹਿਲਾਂ ਤਾਂ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਦੋਸਤੋ ਆਉਣ ਵਾਲੀਆਂ ਪੋਸਟਾਂ ਦਾ ਨੋਟੀਫਿਕੇਸ਼ਨ ਸਭ ਤੋਂ ਮਿਲ ਸਕੇ ਜੀ। ਪੋਸਟ ਦਾ ਨਾਮ ਹੈ ਜੀ required experience production process server the for auto component manufacturing unit, having experience in monitoring quality of casting and painting ਦੇ ਵਿੱਚ ਜੀ। ਸਕਿੱਲ ਰਿਕੁਆਇਰਡ ਹੈਗੇ ਜੀ process control, process auto optimization, manufacturing knowledge ਜੀ। MS word ਤੇ MS Excel ਦੀ ਨੌਲੇਜ ਬਹੁਤ ਹੀ ਹੋਣੀ ਜ਼ਰੂਰੀ ਹੈ ਜੀ। ਜੇ ਗੱਲ ਦੋਸਤੋ ਪੇ ਸਕੇਲ ਦੀ ਕਰੀਏ ਜੇ, handsome as per industry standard ਦੇ ਹਿਸਾਬ ਨਾਲ ਹੀ ਸੈਲਰੀ ਦਿੱਤੀ ਜਾਊਗੀ ਜੀ। ਲੋਕੇਸ਼ਨ ਹੈਗੀ ਜੀ ਓਲਡ ਹੁਸ਼ਿਆਰਪੁਰ ਰੋਡ, ਨੀਅਰ ਜੰਡੂ ਸੰਘਾ ਜੀ। ਨੰਬਰ ਆਫ ਵੈਕੈਂਸੀ ਇੱਕ ਆ ਦੋਸਤੋ। ਜਿਹੜੇ ਵੀ ਦੋਸਤ ਮੇਰਾ ਜੋਬ ਲੈਣੀ ਚਾਹੁੰਦਾ ਜੀ, ਉਹ ਇਸ ਨੰਬਰ ਤੇ ਆਪਣਾ ਸੀਵੀ ਸੈਂਡ ਕਰਕੇ ਜੋਬ ਲੈ ਸਕਦਾ ਜੀ। ਨੰਬਰ ਹੈਗਾ ਜੀ 794 53 848 ਜੀ। ਕੰਪਨੀ ਦਾ ਨੰਬਰ ਹੈ, ਨੇਮ ਹੈਗਾ ਜੀ ਬਸੰਤ Autotech LLP, engaged into manufacturing of precision auto component ਜੀ। ਦੋਸਤੋ, ਥੱਲੇ ਇਹਨਾਂ ਦੀ ਇੱਕ ਵੈਬਸਾਈਟ ਦਿੱਤੀ ਹੈ, ਇਹਨਾਂ ਤੇ ਆਪਣਾ ਸੀਵੀ ਮੇਲ ਤੇ ਸੈਂਡ ਵੀ ਕਰ ਸਕਦੇ ਹੋ ਜੀ। ਧੰਨਵਾਦ।